ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬੜੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ ਜੀ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਕੁੱਲੂ ਪੱਟੀ ਵਾਲੇ ਸੂਟ ਹੈ ਜੀ। ਸ਼ਾਲ ਸੂਟ ਆਉਣਗੇ, ਬਹੁਤ ਜ਼ਿਆਦਾ ਸੋਹਣੇ ਇਹਨਾਂ ਦੇ ਕਲਰ ਹੈ ਜੀ। ਬਹੁਤ ਜ਼ਿਆਦਾ ਸੋਹਣਾ ਇਹ ਫੈਬਰਿਕ ਹੈ, ਬਹੁਤ ਗਰਮ ਸਟੱਫ ਹੁੰਦਾ ਹੈ ਜੀ ਇਹ। ਕੋਈ ਇਹਦੇ 'ਚ ਲਾਈਨਿੰਗ ਦੀ ਲੋੜ ਨਹੀਂ ਜੀ, ਨਾ ਇਹਦੇ 'ਤੇ ਬੁਰ ਆਵੇ। ਬਿਲਕੁਲ 100% ਪਿਓਰ ਪਸ਼ਮੀਨੇ ਦਾ ਸਟੱਫ ਆਊਗਾ ਜੀ, ਪੂਰਾ ਗਰਮ। ਨਾਲ ਇਹਦੇ ਸ਼ਾਲ ਵੀ ਸੇਮ ਸਟੱਫ ਦਾ ਆਊਗਾ ਜੀ, ਗਰਮ ਦਾ, ਅਤੇ ਸੇਮ ਸਟੱਫ ਦੀ ਬਾਟਮ ਆਊਗੀ ਪਲੇਨ। ਬਹੁਤ ਸੋਹਣਾ ਗਰਮ ਸਟੱਫ ਹੈ ਜੀ, ਸਰਦੀ ਵਿੱਚ ਪਾਉਣ ਵਾਸਤੇ ਬਹੁਤ ਸੋਹਣਾ ਫੈਬਰਿਕ ਹੈ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ, ਓਨਲੀ 850 ਰੁਪਏ ਦਾ ਪ੍ਰਾਈਸ ਹੈ ਜੀ, ਸ਼ਿਪਿੰਗ ਫ੍ਰੀ ਰਹੂਗੀ। ਇਹ ਵਾਲੇ ਸੂਟ ਆਉਣਗੇ ਜੀ ਸਿਲਕ ਪਸ਼ਮੀਨੇ ਦੇ, ਬਹੁਤ ਸੋਹਣੇ ਆਲ ਓਵਰ ਸੂਟ ਹੈ ਜੀ ਸਿਲਕ ਪਸ਼ਮੀਨੇ ਦੇ। ਜੇ ਤੁਸੀਂ ਇਹਨਾਂ ਦੇ ਨਾਲ ਮੈਚਿੰਗ ਕਰਵਾਉਣੀ ਹੈ ਤਾਂ ਮੈਚਿੰਗ ਵੀ ਹੋ ਜੂਗੀ ਜੀ। ਸਿੰਪਲ ਬਾਟਮ ਦੇ ਨਾਲ ਤੁਸੀਂ, ਪਸ਼ਮੀਨੇ ਦੀ ਬਾਟਮ ਦੇ ਨਾਲ ਤੁਸੀਂ ਇਹਨਾਂ ਦੀ ਮੈਚਿੰਗ ਕਰਵਾ ਸਕਦੇ ਹੋ ਜੀ, ਜੇ ਕਿਸੇ ਭੈਣ ਨੂੰ ਮੈਚਿੰਗ ਚਾਹੀਦਾ ਤਾਂ। ਜੇ ਤੁਸੀਂ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਮਿਲ ਜੂਗਾ ਜੀ। 950 ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਸਿਲਕ ਪਸ਼ਮੀਨੇ ਦਾ ਸਟੱਫ ਆਊਗਾ ਜੀ, ਆਲ ਓਵਰ ਸੂਟ ਆਊਗਾ ਅਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਇਹਦੇ 'ਤੇ ਬੁਰ ਬਿਲਕੁਲ ਵੀ ਨਹੀਂ ਆਉਂਦਾ ਜੀ, 100% ਗਾਰੰਟੀ ਹੈ ਜੀ ਆਪਣੀ ਬੁਰ ਦੀ। ਸਿਲਕ ਪਸ਼ਮੀਨੇ 'ਤੇ ਬਿਲਕੁਲ ਬੁਰ ਨਹੀਂ ਆਉਂਦਾ ਜੀ, ਨਾ ਇਹਦੇ 'ਤੇ ਕੋਈ ਲਾਈਨਿੰਗ ਦੀ ਲੋੜ ਹੈ। ਬਹੁਤ ਸੋਹਣਾ ਸਟੱਫ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਦੁਪੱਟਾ ਸੂਟ ਕੋਟਰਾਈ ਦੇ। ਕੋਟਰਾਈ ਦੀ ਸ਼ਰਟ ਆਊਗੀ ਜੀ, ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, ਨਾਲ ਖੁੱਲ੍ਹਾ ਡੁੱਲ੍ਹਾ ਪੂਰਾ ਵੱਡਾ ਦੁਪੱਟਾ ਆਊਗਾ ਜੀ ਮਸਲੀਨ ਦਾ ਪ੍ਰਿੰਟਡ। ਜਿਵੇਂ ਦਾ ਸ਼ਰਟ 'ਤੇ ਪ੍ਰਿੰਟ ਮਿਲੂਗਾ ਤੁਹਾਨੂੰ, ਸੇਮ ਪ੍ਰਿੰਟ ਦੁਪੱਟੇ 'ਤੇ ਮਿਲੂਗਾ ਅਤੇ ਬਾਟਮ ਨਾਲ ਸ਼ੈਡੋ ਪ੍ਰਿੰਟ ਦੀ ਆਊਗੀ ਜੀ। ਦੁਪੱਟਾ ਪੂਰਾ ਖੁੱਲ੍ਹਾ ਡੁੱਲ੍ਹਾ ਮਿਲੂਗਾ ਜੀ ਤੁਹਾਨੂੰ 2.5 ਮੀਟਰ ਦਾ ਮਸਲੀਨ ਦਾ। ਡਿਜੀਟਲ ਪ੍ਰਿੰਟਿੰਗ ਹੋਊਗੀ ਜੀ ਸੂਟ 'ਤੇ ਵੀ ਅਤੇ ਦੁਪੱਟੇ 'ਤੇ ਵੀ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਸੋਫਟ ਫੈਬਰਿਕ ਹੈ, ਬਿਲਕੁਲ ਲਾਈਟ weight fabric ਆਊਗਾ ਜੀ ਇਹ। ਕੋਈ ਇਹਦੇ 'ਚ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ, ਨਾ ਤੁਹਾਨੂੰ ਇਹ ਕੱਪੜਾ ਛਿਜੇ ਜੀ, ਨਾ ਇਹਦਾ ਕੋਈ ਕਲਰ ਖਰਾਬ ਹੋਵੇ। ਬਰੈਂਡਡ ਫੈਬਰਿਕ ਹੈ ਜੀ। ਲਾਈਟ ਡਾਰਕ ਸਾਰੇ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦੇ, ਵਿਦ ਦੁਪੱਟਾ 1950 ਰੁਪਏ ਪ੍ਰਾਈਸ ਹੈ ਜੀ, ਸ਼ਿਪਿੰਗ ਫ੍ਰੀ ਰਹੂਗੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਲਾਈਟ weight ਆਊਗਾ ਜੀ, ਨਾ ਇਹ ਖਰਾਬ ਹੁੰਦਾ ਜੀ ਬਿਲਕੁਲ ਵੀ। ਕੱਪੜਾ ਪੂਰਾ ਗਰਮ ਹੁੰਦਾ ਜੀ, ਨਿੱਘਾ ਹੁੰਦਾ, ਸਰਦੀ ਦੇ ਵਿੱਚ ਪਾਉਣ ਵਾਲਾ ਬਹੁਤ ਜ਼ਿਆਦਾ ਸੋਹਣਾ ਸੋਫਟ ਫੈਬਰਿਕ ਹੈ। ਇਹਨਾਂ 'ਤੇ ਬੁਰ ਵਗੈਰਾ ਵੀ ਨਹੀਂ ਆਉਂਦਾ ਜੀ, ਬਹੁਤ ਸੋਹਣਾ ਇਸੇ ਤਰ੍ਹਾਂ ਹੀ ਰਹਿੰਦਾ। ਇਹ ਵਾਲੇ ਸੂਟ ਆਉਣਗੇ ਜੀ ਬ੍ਰੈਂਡ ਦੇ, ਰੰਗ ਰਸੀਆ ਬ੍ਰੈਂਡ ਦੇ ਸੂਟ ਆਉਣਗੇ ਜੀ। ਬਹੁਤ ਸੋਹਣੇ ਬ੍ਰੈਂਡਡ ਘਰਾਂ ਦਾ ਇਹ ਮਾਲ ਹੈ ਜੀ, ਸਾਰੇ ਸੂਟ ਬ੍ਰੈਂਡਡ ਆਉਣਗੇ। ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ ਮਿਲੂਗਾ ਜੀ ਤੁਹਾਨੂੰ, ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਹੈ। ਬਹੁਤ ਜ਼ਿਆਦਾ ਅਤੇ ਹਟ ਕੇ ਇਹਦੇ ਪ੍ਰਿੰਟ ਹੈ।
ਬਹੁਤ ਸੋਹਣੇ ਲਾਈਟ weight ਜਿਹਾ ਫੈਬਰਿਕ ਹੈ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ ਜੀ ਤੇ ਨਾ ਹੀ ਇਹ ਕੱਪੜਾ ਖਰਾਬ ਹੁੰਦਾ ਜੀ। ਕੋਈ ਇਹਦੇ 'ਤੇ ਬੁਰ ਨਹੀਂ ਆਉਂਦਾ ਬਿਲਕੁਲ ਵੀ, ਇਹ ਛਿਜਦਾ ਨਹੀਂ ਤੇ ਨਾ ਹੀ ਇਹਦੇ ਕੋਈ ਕਲਰ ਖਰਾਬ ਹੁੰਦੇ ਆ। ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਜਿਹੇ ਕਲਰ ਆ ਇਹਨਾਂ ਦੇ। ਸਾਰੇ ਸਿੰਪਲ ਸੋਬਰ ਸਰਦਾਰੀ ਰੰਗ ਆਉਣਗੇ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਇਹਦੇ 'ਚ ਲਾਈਟ ਡਾਰਕ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ, ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਚਾਹੀਦਾ ਹੋਵੇ। ਸ਼ੈਡੋ ਪ੍ਰਿੰਟ ਦੀ ਬਾਟਮ ਦੇ ਨਾਲ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, 2.5-2.5 ਮੀਟਰ ਦੀ ਕੱਟ ਆਊਗੀ। ਕਲਰ ਡਿਜ਼ਾਈਨ ਇਹਦੇ ਇੰਨੇ ਕੁ ਜ਼ਿਆਦਾ ਸੋਹਣੇ ਹੈ ਜੀ ਵੀ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ। ਬਹੁਤ ਪਿਆਰੀ ਜੀ ਇਹਨਾਂ ਦੀ ਡਿਜ਼ਾਈਨਿੰਗ ਹੈ ਜੀ, ਸਾਰੇ ਸੂਟਾਂ ਨਾਲੋਂ ਹਟ ਕੇ ਡਿਜ਼ਾਈਨਿੰਗ ਹੈ ਇਹਨਾਂ ਸੂਟਾਂ ਦੀ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈ ਜੀ ਇਹਨਾਂ ਦੇ। ਇੰਨੇ ਸੋਹਣੇ ਪ੍ਰਿੰਟ ਹੈ ਵੀ ਮਨ ਕਰਦਾ ਦੇਖੀ ਦੇਖੀ ਜਾਈਏ, ਇੰਨੇ ਸੋਹਣੇ ਸੂਟ ਹੈ ਤੇ ਬਣ ਕੇ ਹੋਰ ਵੀ ਜ਼ਿਆਦਾ ਸੋਹਣੇ ਲੱਗਦੇ ਆ ਇਹ ਸੂਟ। ਤੇ ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ ਤੇ ਆਪਣਾ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਿਹੜਾ ਸੂਟ ਤੁਹਾਨੂੰ ਸਾਰਿਆਂ ਤੋਂ ਵੱਧ ਸੋਹਣਾ ਲੱਗਿਆ, ਕਿਹੜੀ ਕਲੈਕਸ਼ਨ ਤੁਹਾਨੂੰ ਸਭ ਤੋਂ ਵੱਧ ਪਿਆਰੀ ਲੱਗੀ ਜੀ। ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਕਮੈਂਟ ਦਾ ਕੋਈ ਪੈਸਾ ਨਹੀਂ ਲੱਗਦਾ ਜੀ, ਨਾ ਹੀ ਕੋਈ ਲਾਈਕ ਦਾ ਪੈਸਾ ਲੱਗਦਾ, ਨਾ ਹੀ ਸ਼ੇਅਰ ਕਰਨ 'ਤੇ ਕੋਈ ਪੈਸੇ ਲੱਗਦੇ ਆ ਜੀ ਤੇ ਇਹ ਬਿਲਕੁਲ ਫ੍ਰੀ ਹੁੰਦਾ। ਤੁਸੀਂ ਪਲੀਜ਼ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਸੂਟਾਂ ਦੀਆਂ ਵੀਡੀਓ ਰੋਜ਼ ਹੀ ਪਾਉਂਦੇ ਆ ਤੇ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਸਾਡੇ ਵਰਕ ਦੀਆਂ ਵੀਡੀਓ ਵੀ ਦੇਖ ਸਕਦੇ ਹੋ ਤੇ ਆਪਣੇ ਕੰਮ ਦੀ ਸਫਾਈ ਦੇਖ ਸਕਦੇ ਹੋ ਜੀ, ਆਪਣਾ ਕੰਮ ਕਿਵੇਂ ਦਾ ਹੁੰਦਾ। ਤੇ ਬਹੁਤ ਰੀਜ਼ਨੇਬਲ ਜਿਹੇ ਪ੍ਰਾਈਸ ਦੇ ਆਪਾਂ ਸੂਟ ਰੱਖਦੇ ਹਾਂ ਜੀ ਤੇ ਸਾਰੇ ਸੂਟ ਆਪਣੇ ਬਰੈਂਡਡ ਹੁੰਦੇ ਆ ਜੀ। ਇਹ ਨਹੀਂ ਵੀ ਆਪਾਂ ਜੇ ਪ੍ਰਾਈਸ ਘੱਟ ਦੇਵਾਂਗੇ ਤਾਂ ਆਪਣਾ ਸੂਟ ਦੇ ਵਿੱਚ ਕੋਈ ਡਿਫੈਕਟ ਆਊਗਾ, ਬਿਲਕੁਲ ਵੀ ਨਹੀਂ ਆਉਂਦਾ ਜੀ। ਆਪਾਂ ਬਰੈਂਡਡ ਫੈਬਰਿਕ ਹੀ ਰੱਖਦੇ ਹਾਂ ਜੀ ਤੇ ਸਾਰੇ ਵਧੀਆ ਕੱਪੜਾ ਹੁੰਦਾ ਜੀ ਆਪਣਾ ਤੇ ਆਪਣਾ ਬਾਜ਼ਾਰ ਨਾਲੋਂ ਰੇਟ ਸਾਰਿਆਂ ਨਾਲੋਂ ਘੱਟ ਹੁੰਦਾ ਜੀ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.